ਸਰ ਇਹ ਇਦਾਂ ਕਰੋ ਆ ਵੇਖੋ ਜੀ ਬਾਬਲਾ ਇੱਕ ਆ ਗੱਡੀ ਆ ਹੁਣੇ ਨੇ ਸਾਡੇ ਕੋ ਨਾਕੇ ਤੋਂ ਨਾ ਭਜਾਈ ਆ ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ ਆ ਪਵਿੱਤਰ ਜਸੂ ਮੂਸੀ ਜੀ ਦੀਆਂ ਬਾਬਲਾ ਜਸੂ ਮੂਸੀ ਤੇ ਆਪ ਪ੍ਰਚਾਰ ਦੀ ਦਾ ਪੋਸਟਰ ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜਿਹੇ ਪਾਸਟਰ ਨੇ ਆ ਜੁੱਤੀਆਂ ਵਿਖਾਓ ਸਾਰੇ ਮੁੰਡਿਆਂ ਨੂੰ ਇੱਥੇ ਕਰਕੇ ਦਿਖਾਓ ਅੱਜ ਬਹੁਤ ਸਰ ਮਾਣਾ ਪਾਣਾ ਆ ਪਾਸਟਰ ਜੀ ਹਾਂ ਏ ਤੂੰ ਤੁਹਾਡੇ ਪਾਸਟਰ ਸਾਹਿਬ ਦੀ ਕਰਤੂਤ ਆ ਜੀ ਇੱਧਰ ਮੈਨੂੰ ਦੇ ਯਾਰ ਹਾਂਜੀ ਆ ਬੰਦੇ ਵੇਖੋ ਕਿੱਦਾਂ ਦੇ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐ ਐਸਐਸਪੀ ਸਾਹਿਬ ਕਰਨਗੇ ਹਾਂਜੀ ਹਾਂਜੀ ਉਹਨਾਂ ਫੜ ਕੇ ਰੱਖਣੋ ਤੇਰਾ ਜੀਣਾ ਸਾਰਾ ਕਿੱਥੋਂ ਬੈਠੇ ਸਾਰੇ ਨਿੱਕੇ ਟਿੱਕਾ ਰੱਖਾ ਲਾ ਦਿਓ ਭਜੀ ਬੈਗ ਲੱਗ ਗਿਆ ਉਹ ਸਾਈਡ ਹੋ ਜਾ ਪਾਜੀ ਸਾਈਡ ਹੋ ਜਾ ਮੇਰਾ ਅਮਰ ਪ੍ਰਤਾਪ ਕੀ ਹੋਇਆ ਸਰ ਏਦਾਂ ਕਿ ਐਸਐਸਓ ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇੰਨਾ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਿਹਾ ਜਾਕ ਖਲਾ ਰਿਹਾ ਫਿਰ ਅੱਗੇ ਜਾ ਕੇ ਜਦੋਂ ਇੰਨਾ ਖਲਾ ਰਿਹਾ ਵਾ ਅਸੀਂ ਖਲੋ ਗਏ ਆ ਤੇ ਇੰਨਾ ਗੱਡੀ ਦੀ ਚੈਕਿੰਗ ਕੀਤੀ ਫੁੱਲ ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਦੇ ਕਿੱਟ ਪਈ ਸੀਗੀ ਮੇਰੀ ਡਿੱਗੀ ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਆਂ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ ਉਹਨਾਂ ਚੁੱਕ ਕੇ ਤੇ ਕਿੱਟ ਪਿਛੇ ਰੱਖ ਦਿੱਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੇ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਉਹ ਜਦੋਂ ਐਸਐਚਓ ਸਾਹਮਣੇ ਖੜਾ ਰਿਆ ਉਹ ਜਦੋਂ ਚੈੱਕ ਕੀਤਾ ਜਦੋਂ ਵਿੱਚ ਬਾਈਬਲ ਸੀਗਾ ਤੇ ਐਕਚੁਅਲ 'ਚ ਮੈਂ ਕੰਮ ਤੋਂ ਆ ਰਿਆਂ ਸੀਗਾ ਅਸੀਂ ਕੰਮ ਵੀ ਕਰਦੇ ਆ ਤੇ ਮੈਂ ਕੰਮ ਤੋਂ ਆ ਰੇ ਸੀਗਾ ਤੇ ਨਾਲ ਹੀ ਸੱਟ ਮੈਂ ਜਿਮ 'ਚ ਜਾ ਰਿਆਂ ਸੀਗਾ ਤੋ ਦੇਖੀ ਤੁਸੀਂ ਕਿ ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲਾਂ ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੇ ਹਾਂਜੀ ਸੁਨਾਖਾ ਬੰਦੀ ਕੀਤੀ ਸੀ ਅ ਜਲੰਧ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ ਉਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨਾਂ ਰੁਕਣ ਦਾ ਇਸ਼ਾਰਾ ਕੀਤਾ ਪੀਬੀ 18 ਜੀ 0026 ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਨੇ ਗੱਡੀ ਭਜਾ ਲਈ ਚਲੋ ਇਹਦਾ ਪਿੱਛਾ ਕਰਕੇ ਉਹਨੂੰ ਫੜ ਕੇ ਤੇ ਉਹਦੀ ਜਿਹੜੀ ਬੰਦੀ ਕਾਰਵਾਈ ਬੰਦ ਕਰਤਾ ਗੱਡੀ ਨੂੰ ਜੀ 207 ਮੋਟਰ ਵਹੀਕਲ ਲੈ ਕੇ ਆਰਤੀ ਸਾਹਿਬ ਨੂੰ ਵੇਜ ਦਿੱਤਾ ਜਾਊਗਾ ਸਵੇਰੇ ਇੱਕ ਤੁਹਾਡੇ ਤੇ ਜੀ ਨੰਬਰ ਹੋਇਆ ਲੋਰੀ ਚੁੱਤਈ ਠੀਕ ਆ ਮੈਨੂੰ ਤੇ ਪਰੇਸ਼ਾਨ ਨਹੀਂ ਜਿਆਦੀ ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ ਉਹ ਇਹਨਾਂ ਦੇ ਧਰਮੰਡੀ ਗੱਲ ਹੈ ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ ਉਹ ਕਿੱਥੋਂ ਕਿਹੜੇ ਹਾਲਾਤ ਚ ਸੀਗੇ ਉਹ ਪਿੱਛੇ ਡਿੱਗੀ ਚ ਪਏ ਸੀਗੇ ਉਹਰੇ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ ਵੇਖੋ ਅਸੀਂ ਕਿਸੇ ਦੇ ਧਰਮ ਮਰੇ ਕੋ ਮਾੜਾ ਨਹੀਂ ਚੰਗਾ ਬੋਲਦੇ ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਆ ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ ਨਿੱਕੀ ਤੋਂ ਹੋਰ ਸਮਾਨ ਪਿਆ ਇਹਦੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਇਸਦੇ ਨੂਰਉਲਾ ਸਾਹਿਬ ਦੀ ਫੋਟੋ ਹੈ